Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੇ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਇਹ ਆਲੂਆਂ ਦੇ ਪਕੌੜੇ। ਬਹੁਤ ਹੀ ਵਧੀਆ ਆਲੂਆਂ ਦੇ ਪਕੌੜੇ। ਬਰਸਾਤ ਦੇ ਮੌਸਮ ਵਿੱਚ ਤੁਸੀਂ ਵੀ ਬਿਲਕੁਲ ਕਰਾਰੇ ਕਰਾਰੇ ਆਲੂਆਂ ਦੇ ਪਕੌੜੇ ਬਣਾ ਕੇ ਖਾਓ, ਬਹੁਤ ਟੇਸਟੀ ਬਣਦੇ ਨੇ। 4 ਆਲੂ ਲਏ ਨੇ ਤੇ ਇਹਨਾਂ ਨੂੰ ਆਪਾਂ ਧੋ ਕੇ ਛਿੱਲ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਦੀ ਕਰਾਂਗੇ ਜੀ ਕਟਿੰਗ। ਤੁਸੀਂ ਕੋਈ ਵੀ ਸਾਈਜ਼ ਆਲੂਆਂ ਦੇ ਪਕੌੜਿਆਂ ਵਾਸਤੇ ਤੁਸੀਂ ਦੇ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਕੱਟਾਂਗੇ ਜੀ ਬਿਲਕੁਲ ਗੋਲ ਸਾਈਜ਼ ਦੇ ਵਿੱਚ। ਇਹਨਾਂ ਦੇ ਆਲੂਆਂ ਦੀ ਕਟਾਈ ਕਰ ਲਾਂਗੇ ਜੀ ਆਪਾਂ, ਬਿਲਕੁਲ ਇਹਨਾਂ ਦੇ ਪਤਲੇ ਪਤਲੇ ਪੀਸ ਕੱਟ ਲਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਪੀਸ ਸਾਨੂੰ ਚਾਹੀਦੇ ਨੇ, ਇੰਨੇ ਕੁ ਮੋਟੇ ਹੋਣੇ ਚਾਹੀਦੇ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਸਾਰੇ ਆਲੂ ਕੱਟ ਲੈਂਦੇ ਹਾਂ। ਇੱਕ ਕੌਲੀ ਆਪਾਂ ਪਕੌੜਿਆਂ ਵਾਸਤੇ ਲਿਆ ਜੀ ਵੇਸਣ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ 3 ਚਮਚ ਪਾਵਾਂਗੇ ਮੈਦੇ ਦੇ। ਮੈਦਾ ਪਾ ਕੇ ਤੁਸੀਂ ਵੀ ਆਲੂਆਂ ਵਾਲੇ ਪਕੌੜੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੇ ਨੇ। ਤੇ ਹੁਣ ਇਹਨੂੰ ਕਰ ਲਾਂਗੇ ਜੀ ਮਿਕਸ, ਤੇ ਬਾਕੀ ਦੇ ਮਸਾਲੇ ਵੀ ਆਪਾਂ ਪਾ ਲੈਂਦੇ ਹਾਂ। ਅੱਧਾ ਚਮਚ ਪਾਵਾਂਗੇ ਜੀ ਆਪਾਂ ਲੂਣ ਦਾ ਸਵਾਦ ਦੇ ਹਿਸਾਬ ਨਾਲ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਤੇ ਨਾਲ ਹੀ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਚਿੱਲੀ ਫਲੇਕਸ, ਤੇ ਅੱਧਾ ਚਮਚ ਹੀ ਪਾਵਾਂਗੇ ਆਪਾਂ ਅਜਵਾਇਣ ਦਾ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ, ਤੇ ਨਾਲ ਹੀ ਇੱਥੇ ਲਈ ਆਪਾਂ ਪੀਸੀ ਹੋਈ ਮੇਥੀ, ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ। ਤੇ ਥੋੜਾ ਥੋੜਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਵੇਸਣ ਨੂੰ ਘੋਲ ਲੈਂਦੇ ਹਾਂ। ਵੇਸਣ ਨੂੰ ਆਪਾਂ ਘੋਲ ਕੇ ਕਰ ਲਿਆ ਤਿਆਰ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਵੇਸਣ ਸਾਨੂੰ ਚਾਹੀਦਾ ਪਕੌੜਿਆਂ ਵਾਸਤੇ। ਤੇ ਹੁਣ ਆਪਾਂ ਕਰਦੇ ਹਾਂ ਜੀ ਤਿਆਰੀ ਪਕੌੜਿਆਂ ਨੂੰ ਕੱਢਣ ਦੀ। ਤੇਲ ਆਪਣਾ ਹੋ ਗਿਆ ਗਰਮ, ਤੇ ਹੁਣ ਆਪਾਂ ਆਲੂ ਲੈ ਕੇ ਤੇ ਇਹਨੂੰ ਵੇਸਣ ਦੇ ਵਿੱਚ ਡਿਪ ਕਰਕੇ ਚੰਗੀ ਤਰੀਕੇ ਨਾਲ ਤੇ ਇਹਨਾਂ ਨੂੰ ਆਪਾਂ ਹੁਣ ਤਲ ਲਾਂਗੇ ਆਲੂਆਂ ਨੂੰ। ਇੱਕ ਇੱਕ ਕਰਕੇ ਆਪਾਂ ਇਹਨਾਂ ਇਸੇ ਤਰ੍ਹਾਂ ਹੀ ਆਪਾਂ ਕੱਢਣੇ ਸ਼ੁਰੂ ਕਰ ਦਿੰਨੇ ਆ। ਤੇ ਆਲੂਆਂ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ, ਇੱਕ ਸਾਈਡ ਤੋਂ ਸੇਕਾ ਲੱਗ ਚੁੱਕਿਆ। ਇਹਨਾਂ ਨੂੰ ਚੇਂਜ ਕਰਕੇ ਤੇ ਇਸੇ ਤਰ੍ਹਾਂ ਆਪਾਂ ਆਲੂ ਸੇਕ ਲੈਂਦੇ ਹਾਂ। ਪਕੌੜੇ ਨੇ ਆਪਣੇ ਸੇਕ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਕੱਢ ਲੈਂਦੇ ਹਾਂ ਜੀ ਪਲੇਟ ਵਿੱਚ। ਪਕੌੜੇ ਆਪਣੇ ਸਾਰੇ ਹੋ ਚੁੱਕੇ ਨੇ ਫਰਾਈ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਪਲੇਟ ਵਿੱਚ।
ਤੇ ਲਓ ਜੀ, ਆਪਣੇ ਆਲੂਆਂ ਦੇ ਕਰਾਰੇ ਕ੍ਰਿਸਪੀ ਪਕੌੜੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਪਣੇ ਪਕੌੜੇ ਬਣੇ ਨੇ। ਬਾਰਿਸ਼ ਦੇ ਮੌਸਮ ਵਿੱਚ ਸਪੈਸ਼ਲ ਤੁਸੀਂ ਬਣਾ ਕੇ ਖਾਓ ਆਲੂਆਂ ਦੇ ਕਰਾਰੇ ਪਕੌੜੇ। ਤੇ ਅੱਜ ਦੇ ਇਹਨਾਂ ਪਕੌੜਿਆਂ ਨੂੰ ਆਪਾਂ ਕਰਾਂਗੇ ਜੀ ਲਾਲ ਚਟਨੀ ਦੇ ਨਾਲ ਸਰਵ। ਤੁਸੀਂ ਚਾਹ ਨਾਲ ਖਾਓ, ਲਾਲ ਚਟਨੀ ਨਾਲ ਖਾਓ ਜਾਂ ਖਾਓ ਟਮਾਟੋ ਕੈਚਅਪ ਦੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਪਕੌੜਿਆਂ ਨੂੰ ਖਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਪਕੌੜੇ ਆਪਣੇ ਕਿੰਨੇ ਵਧੀਆ ਕਰਾਰੇ ਬਣ ਕੇ ਤਿਆਰ ਹੋਏ ਨੇ, ਬਿਲਕੁਲ ਕਰਾਰੇ ਬਣੇ ਨੇ ਪਕੌੜੇ। ਤੇ ਜੇਕਰ ਅੱਜ ਦੀ ਤੁਹਾਨੂੰ ਰੈਸਪੀ ਵਧੀਆ ਲੱਗੇ ਪਕੌੜਿਆਂ ਦੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਤੇ ਪਕੌੜਿਆਂ ਦੇ ਨਾਲ ਹੀ ਆਪਾਂ ਰੱਖਾਂਗੇ ਜੀ ਫਰਾਈ ਕੀਤੀਆਂ ਹੋਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੇ ਨਾਲ ਜਿਹੜਾ ਪਕੌੜਿਆਂ ਦਾ ਟੇਸਟ ਆ ਹੋਰ ਵੀ ਜ਼ਿਆਦਾ ਵੱਧ ਜਾਂਦਾ। ਜ਼ਰੂਰ ਤੁਸੀਂ ਇੱਕ ਵਾਰੀ ਟਰਾਈ ਕਰਿਓ।